ਆਪਣੇ ਸਰੀਰ ਬਾਝੋਂ ਹਾਣੀਓ ਕਿਸੇ ਨੇ ਨਹੀਂ ਲੱਗੀਆਂ ਨਿਭਾਉਣੀਆਂ, ਆਖਦੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਿ ਇਦਾਂ ਦੀਆਂ ਮਿਹਨਤਾਂ ਕਰਨੀਆਂ ਬੜੀਆਂ ਔਖੀਆਂ ਹੁੰਦੀਆਂ ਏ। ਸੋ ਕਬੱਡੀ ਕੱਪਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਨਾਮ ਬੋਲਦਾ ਹੈ ਤੇ ਅੱਗੇ
ਮੁੰਡੇ ਜੈਂਤੀ ਮਾਜਰੀ ਤੋਂ ਵੀ ਆਉਂਦੇ ਆ, ਸਾਰੰਗਪੁਰ ਤੋਂ ਆਉਂਦੇ, ਧਨਾਸ ਤੋਂ ਆਉਂਦੇ ਜੀ।
ਦੇ ਵੱਲੋਂ ਜਿਹੜੇ ਇੱਥੇ ਸਮਾਨ ਪਿਆ ਏ ਉਹ ਵੀ ਚੋਰੀ ਕਰ ਲਿਆ ਏ। ਦਰਵਾਜ਼ਾ ਇਹ ਦਰਵਾਜ਼ਾ ਤੋੜ ਕੇ ਜਿਹੜੇ ਇੱਥੇ ਡੰਪਲ ਪਏ ਤੇ ਲੋਹੇ ਦੇ, ਉਹ ਵੀ ਦੇਖੋ ਨਸ਼ੇੜੀਆਂ ਦੇ ਵੱਲੋਂ ਚੋਰੀ ਕੀਤੇ ਗਏ ਨੇ।
ਨੌਜਵਾਨ ਗਰਾਊਂਡ 'ਚ ਆਉਣ, ਅਸੀਂ ਮਿਹਨਤ ਕਰਾਉਂਗੇ ਉਹਨਾਂ ਨੂੰ, ਨਵੇਂ ਮੁੰਡਿਆਂ ਨੂੰ ਗਰਾਊਂਡ ਦੇ ਨਾਲ ਜੁੜਨ।
ਦੇਖੋ ਇਹ ਨੌਜਵਾਨ ਦੇਖੋ ਇੱਧਰ, ਇਹ ਮਿਹਨਤ ਕਰ ਰਿਹਾ ਗਰਾਊਂਡ ਦੇ ਵਿੱਚ ਆ ਕੇ ਟਾਈਮ ਕੱਢ ਕੇ। ਸੋ
ਜਦੋਂ ਸੱਤ ਅੱਠ ਸਾਲ ਪਹਿਲਾਂ ਦੀ ਗੱਲ ਹੈ, ਨੌਂ ਸਾਲ ਪਹਿਲਾਂ ਦੀ ਗੱਲ ਹੈ, ਤੇ ਹੌਲੀ ਹੌਲੀ ਟੀਮ ਟੁੱਟਦੀ ਗਈ। ਪਹਿਲਾਂ ਮੁੱਲਾਂਪੁਰ ਦੀ ਟੀਮ ਵੀ ਕਾਫੀ ਵੱਡੀ ਹੋ ਗਈ ਸੀ, ਕਾਫੀ ਕੱਪਾਂ।
ਇੱਕ ਵਧੀਆ ਮੈਸੇਜ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰੋ। ਜਿਹੜੇ ਮੁੱਲਾਂਪੁਰ ਦੇ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ, ਨੌਜਵਾਨਾਂ ਨੂੰ ਵਧੀਆ ਸਿਹਤ ਮਿਹਨਤ ਦੇ ਵੱਲ ਜਿਹੜਾ ਸਰੀਰ ਬਣਾਉਣ ਦੇ ਵਿੱਚ ਅ, ਜਿਹੜਾ ਇਹਨਾਂ ਨੂੰ ਸੇਧ ਦਿੱਤੀ ਜਾ ਰਹੀ ਹੈ। ਸੋ ਬਹੁਤ ਵਧੀਆ ਜਿਹੜਾ ਮੈਸੇਜ ਵੀ ਦਿੱਤਾ ਜਾ ਰਿਹਾ। ਸਾਡੇ ਨਾਲ ਗੁਰਬਚਨ ਸਿੰਘ, ਵੱਡਾ ਨਾਮ ਹੈ ਕਬੱਡੀ ਕੱਪਾਂ ਦੇ ਵਿੱਚ, ਅਕਸਰ ਇਹਨਾਂ ਦਾ ਨਾਮ ਵੀ ਤੁਸੀਂ ਸੁਣਿਆ ਹੈ। ਗੁਰਬਚਨ ਸਿੰਘ ਇਹ ਵੀ ਸਾਡੇ ਨਾਲ ਹੈ। ਸੋ ਸਾਡੇ ਨਾਲ ਪ੍ਰਦੀਪ ਵੀ ਹੈ ਤੇ ਹੋਰ ਵੀ ਵੀਰ ਹੈ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਗੁਰਬਚਨ ਜੀ, ਜਿਵੇਂ ਅੱਜ ਤੁਸੀਂ ਇਹ ਗਰਾਊਂਡ ਜਿਹੜਾ ਤਿਆਰ ਕੀਤਾ ਹੈ, ਨੌਜਵਾਨਾਂ ਨੂੰ ਸੇਧ ਦੇ ਰਹੇ ਹੈ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇਦਾਂ ਦਾ ਕੁਝ ਹੋਣਾ ਚਾਹੀਦਾ ਹੈ, ਇਦਾਂ ਦਾ ਉਪਰਾਲਾ ਹੋਣਾ ਚਾਹੀਦਾ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੂੰ।
ਆਪਣਾ ਜਾਂ ਪਿੰਡ ਵਿੱਚ ਪਹਿਲਾਂ ਖੇਡਦੇ ਤੇ ਮੁੰਡੇ ਜੀ, ਤੇ ਹੁਣ ਮੈਂ ਗਰਾਊਂਡ ਵਿੱਚ ਆਉਂਦੇ ਨਹੀਂ ਸੀਗੇ ਮੁੰਡੇ, ਹੁਣ ਮੈਂ ਆਪਣਾ ਬਾਹਰ ਜਾਂਦਾ ਸੀ ਮਿਹਨਤ ਲਾਣ।
ਹੂੰ। ਹੂੰ।
ਫਿਰ ਇਹ ਜਿਹੜੇ ਨਵੇਂ ਮੁੰਡੇ ਸੀ ਉਹ ਕਹਿੰਦੇ ਆਪਣਾ ਗਰਾਊਂਡ ਤਿਆਰ ਕਰ ਲੈਂਦੇ।
ਹੂੰ।
ਮੈਂ ਚਲੋ ਖੇਤ ਵਿਹਲਾ ਪਿਆ ਸੀ, ਮੈਂ ਚਲੋ ਆਪਣਾ ਤਿਆਰ ਕਰ ਲੈਂਦੇ ਹਾਂ, ਮੁੰਡਿਆਂ ਨੂੰ ਸ਼ੌਂਕ ਪਿਆ ਜੀ।
ਹੂੰ।
ਪਰ ਇੱਕ ਗੱਲ ਦੇਖੀ, ਆਪਣੇ ਗਰਾਊਂਡ ਤਾਂ ਹਰ ਇੱਕ ਪਿੰਡ ਵਿੱਚ ਹੈ, ਪਰ ਦਿਲਚਸਪੀ ਨਹੀਂ ਹੈਗੀ ਮੁੰਡਿਆਂ 'ਚ।
ਹੂੰ।
ਤੇਰਾ ਅਖਬਾਰਾਂ 'ਚ ਹੁਣ ਨਿਊਜ਼ ਵੀ ਦੇਖਦੇ ਆ ਕਿ ਤੇਰਾ ਕੋਈ ਨਸ਼ਾ ਕਰਕੇ, ਚਿੱਟਾ ਕਰਕੇ ਮਰ ਗਿਆ ਜੀ।
ਹੂੰ। ਨਸ਼ਾ ਕਰਕੇ ਹੂੰ।
ਉਹਦੇ ਨਾਲੋਂ ਆਪਣਾ ਘੱਟ ਤੇ ਘੱਟ ਸਰੀਰ ਦੇ ਬਚਾਅ ਤਾਂ ਰਹਿੰਦਾ ਜੀ, ਆਪਣਾ ਗਰਾਊਂਡ ਵਿੱਚ ਮਿਹਨਤ ਲਾਣੇ, ਚੰਗੇ ਪਾਸੇ ਲੱਗੇ।
ਹੂੰ। ਇਹ ਨੌਜਵਾਨਾਂ ਨੇ ਤੁਹਾਨੂੰ ਅ, ਕਿਹਾ ਹੈ ਕਿ ਵੀ ਤੁਸੀਂ ਸਾਡੇ ਵਾਸਤੇ ਇਦਾਂ ਦਾ ਕੋਈ ਉਪਰਾਲਾ ਕਰੋ ਕਿ ਅਸੀਂ ਤੁਹਾਡੇ ਕੋਲ ਆਉਂਗੇ, ਮਿਹਨਤ ਕਰੂੰਗੇ, ਤਾਂ ਸਾਨੂੰ ਸਿਖਲਾਈ ਦਿਓ।
ਹਾਂ ਜੀ, ਹਾਂ ਹਾਂ ਜੀ, ਸਿਖਲਾਈ ਆਪਣਾ ਚਲੋ ਆਨੇ ਆ ਮੁੰਡੇ ਟਾਈਮ ਕੱਢ ਕੇ ਜੀ, ਮੁੰਡੇ ਜੈਂਤੀ ਮਾਜਰੀ ਤੋਂ ਵੀ ਆਨੇ ਆ, ਸਾਰੰਗਪੁਰ ਤੋਂ ਆਨੇ, ਧਨਾਸ ਤੋਂ ਆਨੇ ਜੀ।
ਹੂੰ। ਹੂੰ।
ਤੇ ਆ ਕੋਈ ਫੀਸ ਨਹੀਂ ਹੈਗੀ। ਆਪਾਂ ਚਲੋ ਮੈਂ ਵੀ ਇਹਨਾਂ ਕੋਲ ਵਿਚਾਰਿਆਂ ਕੋਲ ਲਾ ਲੈਣਾ, ਜਿੱਦਾਂ ਮੈਂ ਬਾਹਰ ਜਾਂਦਾ ਲਾਣੇ ਆ, ਹੋਰ ਪਾਸੇ ਵੀ ਲਾਣੀ, ਚਲੋ ਮੁੰਡੇ ਕਹਿੰਦੇ ਸਾਨੂੰ ਵੀ ਮਿਹਨਤ ਲਵਾ ਦੇ ਕਰੋ, ਬਹਾਨੇ ਸਿਰ ਇਹਨਾਂ ਨਾਲ ਸਾਡੀ ਵੀ ਲੱਗ ਜਾਂਦੀ।
ਹੂੰ। ਹੂੰ। ਸੋ ਬਹੁਤ ਵਧੀਆ ਦੇਖੋ ਮੈਸੇਜ ਵੀ ਹੈ ਗੁਰਬਚਨ ਦਾ। ਦੇਖੋ ਤੁਸੀਂ ਸਰੀਰ ਵੀ ਦੇਖੋ, ਅ, ਰੂਹ ਖੁਸ਼ ਹੁੰਦੀ ਹੈ, ਵੀਰ ਦੇ ਵੱਲੋਂ ਮਿਹਨਤ ਲਗਾਈ ਹੋਈ ਹੈ, ਕਿਉਂਕਿ ਇਦਾਂ ਦੀਆਂ ਮਿਹਨਤਾਂ ਕਰਨੀਆਂ ਬੜੀਆਂ ਔਖੀਆਂ ਹੁੰਦੀਆਂ ਏ। ਸੋ ਕਬੱਡੀ ਕੱਪਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਨਾਮ ਬੋਲਦਾ ਹੈ ਤੇ ਅੱਗੇ ਹੋਰ ਜਿਹੜੇ ਨੌਜਵਾਨ ਨਸ਼ਾ ਕਰਦੇ ਆ, ਜਿਹੜੇ ਆ ਤੁਹਾਡੀ ਵੀਡੀਓ ਨੂੰ ਦੇਖ ਰਹੇ ਆ, ਜਿਹੜੇ ਮਿਹਨਤ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਨੂੰ ਤਾਂ ਇੰਨੋ ਕਹਿਣਾ ਚਾਹੁੰਦੇ ਹਾਂ, ਆਪਣਾ ਘਰ ਦਾ ਕੰਮਕਾਰ ਕਰਕੇ ਜਿੰਨਾ ਟਾਈਮ ਮਿਲਦਾ ਆਪਣਾ ਗਰਾਊਂਡ 'ਚ ਆਓ ਜੀ, ਪ੍ਰੈਕਟਿਸ ਕਰੋ, ਘਰਾਂ ਜਾ ਕੇ ਆਪਣਾ ਚੰਗਾ ਖਾਓ ਪੀਓ, ਰੈਸਟ ਕਰੋ ਜੀ ਆਪਣਾ।
ਹੂੰ। ਹੂੰ। ਹੂੰ।
ਹਾਂ, ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ 'ਚ ਕੁਝ ਨਹੀਂ ਹੈ ਜੀ, ਤੁਹਾਨੂੰ ਪਤਾ ਹੀ ਹੈ ਜੀ।
ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ ਵੀ ਦੇਖੋ, ਨੌਜਵਾਨਾਂ ਦੇ ਵੱਲੋਂ ਮਿਹਨਤ ਜਿਹੜੀ ਕੀਤੀ ਜਾ ਰਹੀ ਹੈ। ਇਸ ਮਿਹਨਤ ਦਾ ਜਿਹੜਾ ਫਲ ਹਰ ਇੱਕ ਨੂੰ ਮਿਲਦਾ ਏ, ਭਾਵੇਂ ਲੇਟ ਮਿਲੇ ਪਰ ਫਲ ਜ਼ਰੂਰ ਮਿਲਦਾ ਏ। ਅੱਗੇ ਜਿਹੜੇ ਨੌਜਵਾਨ ਇਸ ਤੁਹਾਡੇ ਨਾਲ ਜੁੜਨਾ ਚਾਹੁੰਦੇ ਹੈ, ਕੀ ਤੁਹਾਡਾ ਕੰਟੈਕਟ ਹੈ, ਕਿੱਦਾਂ ਤੁਹਾਡੇ ਨਾਲ ਜੁੜ ਜੁੜਿਆ ਜਾ ਸਕਦਾ ਹੈ?
ਲੋਕੇਸ਼ਨ ਦਾ
ਆਪਣਾ ਇਹ ਜੈਂਤੀ ਮਾਜਰੀ ਨੂੰ ਰਸਤਾ ਜਾਂਦਾ ਹੈ ਮੁੱਲਾਂਪੁਰ ਤੋਂ ਜੀ।
ਹੂੰ।
ਇਹ ਪੱਕੀ ਸੜਕ ਬਣੀ ਤੇ ਰੋਡ ਤੇ ਹੀ ਆਪਣਾ
ਹੂੰ।
ਏਅਰ ਫੋਰਸ
ਏਅਰ ਫੋਰਸ ਦੀ। ਟਾਈਮਿੰਗ ਹਲੇ ਤਾਂ ਸਾਡੀ ਆਪਣਾ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੈ। ਤਿੰਨ ਸਵਾ ਕੁ ਤਿੰਨ ਵਜੇ ਅਸੀਂ ਸਟਾਰਟ ਕਰ ਦਿੰਦੇ ਆ, ਅੱਧ ਪੰਜ ਵਜੇ ਤੱਕ ਹੀ।
ਹੂੰ। ਹੂੰ
ਡੇਢ ਦੋ ਘੰਟਾ ਮਤਲਬ ਐਨ ਪੂਰੀ ਪ੍ਰੈਕਟਿਸ ਕਰਾਈ ਦੀ ਮੁੰਡੇ ਨੂੰ, ਨਾਲ ਆਪਣੀ ਲਾਈ ਦੀ ਵੀ ਹੈ।
ਹੂੰ ਅੱਛਾ।
ਹਾਂ। ਥੋੜਾ ਜਿਹਾ ਪਹਿਲਾਂ ਜਿਹੜੇ ਨਸ਼ੇ ਕਰਦੇ ਆ, ਇਹਦੇ ਦਰਵਾਜ਼ਾ ਦਾ ਪਹਿਲਾਂ ਹੀ ਉਹ ਦਰਵਾਜ਼ਾ ਵੀ ਪੱਟ ਲੈ ਗਈ ਨਸ਼ੇੜੀ ਬੰਦੇ ਜੀ।
ਹਾਂ ਨਸ਼ੇੜੀ ਬੰਦੇ। ਦੇਖੋ
ਦੇਖ ਅਸੀਂ ਹੁਣ ਆ ਬਸ ਕਮਰੇ ਦਾ ਪ੍ਰਬੰਧ ਕਰਨਾ ਹੈ, ਔਰ ਕੈਮਰੇ ਕੁਮਰਾ ਲਵਾਉਂਗੇ ਕਿ ਆਪਣਾ ਜਿਹੜਾ ਮਨ ਸਮਾਨ ਦੀ ਦਿੱਕਤ ਆਂਦੀ, ਘਰਾਂ ਲਿਜਾਣਾ ਪੈਂਦਾ ਚੱਕ ਕੇ ਜੀ, ਉਹ ਔਖਾ ਹੁੰਦਾ ਜੀ।
ਹਾਂ। ਹੂੰ।
ਫਿਰ ਕਹੀ ਹੈ ਭਾਰੀ, ਸਮਕੋ ਪੰਦਰਾਂ ਕਿਲੋ ਦੀ ਕਹੀ ਹੈ, ਉਹ ਵੀ ਨਹੀਂ ਲਿਆ ਹੁੰਦੀ ਜੀ।
ਹੂੰ। ਹੂੰ
ਘਾਣ ਹੈ ਜੀ ਪੰਜ ਛੇ ਕਿਲੋ ਦਾ, ਫਿਰ ਇਹ ਚੱਕ ਕੇ ਲਿਜਾਣਾ ਪੈਂਦਾ ਜੀ।
ਹੂੰ ਹੂੰ
ਫਿਰ ਹੁਣ ਤੁਹਾਨੂੰ ਪਤਾ ਜੀ, ਫਿਰ ਸਾਧਨ ਵੀ ਚਾਹੀਦਾ ਉਹਦੇ ਵਾਸਤੇ।
ਅੱਛਾ, ਏਦਾਂ ਦੀ ਕੋਈ ਡਿਮਾਂਡ ਹੋਵੇ ਜਿਹੜੀ ਤੁਹਾਡੀ ਇਦਾਂ ਦੀ ਮੰਗ ਹੈ ਕਿ ਤੁਹਾਨੂੰ ਤੁਸੀਂ ਪ- ਜਿਹੜੇ ਨੌਜਵਾਨਾਂ ਨੂੰ ਸਿੱਧੇ ਰਸਤੇ ਪਾ ਰਹੇ ਹੈ, ਕਿ ਇਦਾਂ ਦੀ ਕੋਈ ਮੰਗ ਪੰਚਾਇਤ ਨੂੰ ਜਾਂ ਪ੍ਰਸ਼ਾਸਨ ਨੂੰ ਹੋਵੇ ਜਿਹਦੇ ਨਾਲ ਤੁਹਾਡਾ ਕੋਈ ਨਾ ਕੋਈ ਇੱਥੇ ਅ, ਫਾਇਦਾ ਹੋ ਸਕੇ ਨੌਜਵਾਨਾਂ ਦਾ?
ਮੰਗ ਦਾ ਕੋਈ ਨਹੀਂ ਹੈ ਜੀ, ਬਾਕੀ ਰੱਬ ਨੇ ਚਲੋ ਬਥੇਰਾ ਕੁਝ ਦਿਆ ਵਾ।
ਹੌਲੀ
ਹੌਲੀ ਇੱਛਾ ਹੋਊਗੀ ਮਾੜਾ ਮੋਟਾ ਚਲੋ ਕਮਰਿਆਂ ਦਾ ਸੈਟਿੰਗ ਹੋਣੀ ਚਾਹੀਦੀ ਆਪਾਂ ਨੂੰ, ਕੋਈ ਸਮਾਨ ਰੱਖੋ ਜਾਵੇ ਬਸ।
ਹੂੰ ਅੱਛਾ, ਜਿਹੜਾ ਇੱਥੇ ਜਿੰਮ ਦਾ ਸਮਾਨ ਵਗੈਰਾ ਇੱਥੇ ਪਿਆ ਹੈ ਕਿ ਤੁਸੀਂ ਤੁਹਾਡੇ ਵੱਲੋਂ ਕੋਈ ਇਦਾਂ ਦੀ ਮੰਗ ਵੀ ਹੈ ਵੀ ਇਹ ਸਾਨੂੰ ਇਦਾਂ ਦਾ ਉਪ- ਉਪਲਬਧ ਕਰਵਾਓ?
ਜਿੰਮ ਦਾ ਸਮਾਨ ਆਪਣਾ ਇੱਥੇ ਪਿੰਡ 'ਚ ਮਾੜਾ ਮੋਟਾ ਪਿਆ ਹੈ ਜੀ, ਫਿਰ ਉਹ ਰੱਖ ਲੂੰਗੇ ਨਾ ਕਮਰੇ ਵਿੱਚ।
ਹੂੰ
ਹੁਣ ਅਸੀਂ ਡੰਪਰ ਰੱਖੇ ਤੇ ਉਰੇ ਜੀ ਪੰਜ ਪੰਜ ਕਿਲੋ ਦੇ, ਉਹ ਟੁੱਟ ਗਏ ਜੀ, ਉਹ ਕਿਸੇ ਨੇ ਨਸ਼ੇੜੀ ਨੇ ਚੱਕ ਕੇ ਵੇਚਤੇ ਜੀ।
ਹੂੰ। ਹੂੰ। ਸੋ ਇੰਦਰਜੀਤ ਵੱਲੋਂ ਬਹੁਤ ਵਧੀਆ ਜਿਹੜਾ ਮੈਸੇਜ ਇਹਨਾਂ ਵੱਲੋਂ ਦਿੱਤਾ ਜਾ ਰਿਹਾ। ਅ, ਗੁਰਬਚਨ ਜੀ, ਤੁਸੀਂ ਇਹ ਦੱਸੋ ਕਿ ਜਦੋਂ ਤੁਸੀਂ ਰੂਟੀਨ ਦੇ ਵਿੱਚ ਮਿਹਨਤ ਕਰਦੇ ਹੋ, ਖੁਰਾਕ ਕੀ ਹੁੰਦੀ ਹੈ ਤੁਹਾਡੀ?
ਖੁਰਾਕ ਹੋਈ ਹੈ ਆਪਣਾ ਦੁੱਧ ਪਾਣੀ ਹੋ ਗਿਆ, ਘੀ ਹੋ ਗਿਆ ਜੀ, ਛੋਲੇ ਹੋ ਗਏ ਜੀ, ਆਪਣਾ ਸ਼ੇਕ ਹੋ ਗਿਆ, ਬਦਾਮਾਂ ਦਾ ਰਗੜਾ ਹੋ ਗਿਆ ਜੀ, ਆਂਡਾ ਮੀਟ ਹੋ ਗਿਆ ਜੀ, ਬਸ।
ਹੂੰ। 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 ਹੂੰ ਅੱਛਾ, ਇਹ ਖੁਰਾਕ ਤੁਹਾਡੀ ਹੁੰਦੀ ਹੈ, ਰੋਜ਼ਾਨਾ ਦੀ ਖੁਰਾਕ ਹੈ ਇਹ।
ਹਾਂ ਜੀ, ਆਪਣੀ ਹਾਂ ਜੀ।
ਸੋ ਸਾਡੇ ਨਾਲ ਪ੍ਰਦੀਪ ਵੀ ਹੈ ਜੀ। ਪ੍ਰਦੀਪ, ਹਾਂ ਬਾਈ, ਠੀਕ ਠਾਕ ਹੈ? ਦੇਖੋ, ਪ੍ਰਦੀਪ ਵੀ ਕਬੱਡੀ ਜਿਹੜੇ ਟੂਰਨਾਮੈਂਟਾਂ ਦੇ ਵਿੱਚ ਇਹਨੇ ਵੀ ਆਪਣਾ ਵੱਡਾ ਨਾਮ ਖੱਟਿਆ ਏ ਤੇ ਪਿੱਛੇ ਜੇ ਜਿਹੜਾ ਕਬੱਡੀ ਕੱਪ ਹੋਇਆ, ਗੋਲੂ ਪਹਿਲਵਾਨ ਦੇ ਵੱਲੋਂ, ਰਵੀ ਪਹਿਲਵਾਨ ਦੇ ਵੱਲੋਂ ਇੱਕ ਕਬੱਡੀ ਕੱਪ ਕਰਵਾਇਆ, ਜਿਹਦੇ ਵਿੱਚ ਪ੍ਰਦੀਪ ਨੂੰ ਸਪਲੈਂਡਰ ਮੋਟਰਸਾਈਕਲ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਏ। ਪ੍ਰਦੀਪ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਿਹੜੇ ਨੌਜਵਾਨ ਹੈ ਮਿਹਨਤ ਕਰਨ ਦੇ ਵਿੱਚ ਥੋੜੀ ਗੁਰੇਜ਼ ਕਰਦੇ ਹੈ, ਉਹਨਾਂ ਨੌਜਵਾਨਾਂ ਨੂੰ ਸੇਧ ਦੇਣੇ ਵਾਸਤੇ ਕੀ ਕਹਿਣਾ ਚਾਹੋਗੇ ਕਿ ਉਹ ਨੌਜਵਾਨ ਸਿੱਧੇ ਰਸਤੇ ਪਵੇ?
ਵੱਧ ਤੋਂ ਵੱਧ ਨੌਜਵਾਨ ਗਰਾਊਂਡ 'ਚ ਆਉਣ, ਅਸੀਂ ਮਿਹਨਤ ਕਰਾਉਂਗੇ ਉਹਨਾਂ ਨੂੰ, ਨਵੇਂ ਮੁੰਡਿਆਂ ਨੂੰ।
ਹੂੰ। ਹੂੰ।
ਗਰਾਊਂਡ ਦੇ ਨਾਲ ਜੁੜਨ, ਆਪਣਾ ਟਾਈਮ ਟਾਈਮਿੰਗ ਦੇ ਨਾਲ ਆਉਣ, ਟਾਈਮਿੰਗ ਦੇ ਨਾਲ ਅਸੀਂ ਮਿਹਨਤ ਕਰਾਉਣ ਵੀ ਨਾਲ ਜੁੜੋ ਗਰਾਊਂਡ ਦੇ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਸੋ ਤੁਸੀਂ ਕੀ ਸੋਚਦੇ ਆ ਭਾਜੀ, ਤੁਸੀਂ ਵੀ ਇੱਥੇ ਮਿਹਨਤ ਕਰਦੇ ਆ ਕਿ ਨਵੇਂ ਆਏ ਆ ਕਿ ਸ਼ੁਰੂ ਕਰਨਾ ਹੈ ਕਿ ਪਹਿਲਾਂ ਕਰਦੇ ਆ?
ਹਾਂਜੀ। ਪਹਿਲਾਂ ਅਸੀਂ ਜਦ ਸਟਾਰਟਿੰਗ ਕਰੀ ਸੀ ਕਬੱਡੀ ਦੀ, ਪਿੰਡ ਦੇ ਵਿੱਚੋਂ ਘੱਟ ਤੇ ਘੱਟ ਮੈਂ ਕਹਿੰਦਾ ਪੱਚੀ ਤੀਹ ਮੁੰਡੇ ਲੱਗੇ ਸੀਗੇ ਕਬੱਡੀ ਖੇਲਣ।
ਹੂੰ
ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਦੀ ਗੱਲ ਹੈ, ਨੌਂ ਸਾਲ ਪਹਿਲਾਂ ਦੀ ਗੱਲ ਹੈ। ਤੇ ਹੌਲੀ ਹੌਲੀ ਟੀਮ ਟੁੱਟਦੀ ਗਈ। ਪਹਿਲਾਂ ਮੁੱਲਾਂਪੁਰ ਦੀ ਟੀਮ ਵੀ ਕਾਫੀ ਵੱਡੀ ਹੋ ਗਈ ਸੀ, ਕਾਫੀ ਕੱਪਾਂ ਦੇ ਮਤਲਬ ਵਧੀਆ ਬੈਸਟ ਰਹਿਣ ਲੱਗੇ ਸੀ ਆਪਣੇ ਮੁੰਡੇ ਵੀ।
ਹੂੰ। ਹੂੰ
ਤੇ ਹੌਲੀ ਹੌਲੀ ਘਰ ਦੇ ਕੰਮਾਂ ਕਰ ਕਈ ਮਜਬੂਰੀਆਂ ਕਾਰਨ, ਜਿੱਦਾਂ ਪ੍ਰਦੀਪ ਹੈ, ਪ੍ਰਦੀਪ ਵੀ ਬੜੀ ਬੜੀ ਵਧੀਆ ਕਬੱਡੀ ਖੇਡਿਆ ਇਹ।
ਹੂੰ
ਇਹ ਵੀ ਕਿਸੇ ਮਜਬੂਰੀ ਕਰਕੇ ਪਿੱਛੇ ਹਟ ਗਿਆ ਸੀਗਾ। ਤੇ ਅਸ- ਹੁਣ ਸਾਡਾ ਇਹੀ ਮੈਸੇਜ ਹੈ ਵੀ ਜਿਹੜੇ ਹਾਂ।
ਦੁਬਾਰਾ ਮਤਲਬ ਸ਼ੁਰੂ ਕੀਤਾ ਇਹ।
ਹੁਣ ਸਾਡਾ ਇਹ ਮੈਸੇਜ ਹੈ ਵੀ ਜਿਹੜੇ ਆਪਣੇ ਪਿੰਡ ਦੇ ਪਹਿਲੇ ਪਲੇਅਰ ਸੀਗੇ ਵੀ ਦੁਬਾਰੇ ਗਰਾਊਂਡ 'ਚ ਆਉਣ ਉਹ, ਤੇ ਆਸ-ਪਾਸ ਦੇ ਪਿੰਡਾਂ ਦੇ ਵੀ ਜਿ- ਜਿੰਨੇ ਨੌਜਵਾਨ ਨੇ ਜਿਹੜੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੁੰਦੇ ਆ ਤੇ ਜਿਹੜੇ ਨਸ਼ੇ ਕਰਦੇ ਵੀ ਨੇ ਉਹ ਵੀ ਨਸ਼ੇ ਛੱਡ ਕੇ, ਮੈਂ ਤਾਂ ਇਹੀ ਚਾਹੁੰਦਾ ਵੀ ਇੱਥੇ ਸਾਰੇ ਆ ਕੇ ਮਿਹਨਤ ਕਰਨ ਤੇ ਤੁਹਾਡੇ ਘਰ ਦੇ ਵੀ ਖੁਸ਼ ਹੋਣਗੇ, ਤੁਹਾਡੇ ਮਾਂ-ਬਾਪ ਵੀ ਖੁਸ਼ ਹੋਣਗੇ ਸਾਨੂੰ ਦੇਖ ਕੇ, ਸਿਹਤ ਚੰਗੀ ਬਣੂਗੀ ਤੁਹਾਡੀ ਤੇ ਆਉਣ ਵਾਲੇ ਪੰਜਾਬ ਦਾ ਭਵਿੱਖ ਹੈ ਜਿਹੜਾ ਉਹ ਸੁਧਰੇਗਾ ਜੀ।
ਹੂੰ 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 ਵਧੀਆ ਵਧੀਆ ਹੋਊਗਾ। ਠੀਕ ਹੈ ਜੀ, ਬਿਲਕੁਲ ਜੀ। ਸੋ ਬਹੁਤ ਵਧੀਆ ਜਿਹੜਾ ਮੈਸੇਜ ਦਿੱਤਾ ਹੈ ਵੀਰ ਨੇ, ਸੋ ਬਹੁਤ ਵਧੀਆ ਇਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਤੁਸੀਂ ਵੀ ਜੇਕਰ ਇਹਨਾਂ ਦੀ ਜਿਹੜੀ ਇਹ ਮਿਹਨਤ ਕੀਤੀ ਹੋਈ ਹੈ ਤੁਹਾਨੂੰ ਵਧੀਆ ਲੱਗਦੀ ਹੈ, ਇੱਕ ਵਧੀਆ ਮੈਸੇਜ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰੋ। ਤੇ ਜਿਹੜੇ ਨੌਜਵਾਨ ਨਸ਼ੇ ਦੇ ਨਾਲ ਜੁੜੇ ਹੋਏ ਆ, ਨਸ਼ਾ ਕਰਦੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਹੈ ਕਿ ਭਾਈ ਨਸ਼ੇ ਨੂੰ ਤਿਆਗੋ, ਨਸ਼ਾ ਤਿਆਗ ਕੇ ਮਿਹਨਤ ਕਰੋ। ਦੇ- ਸੋ ਦੇਖੋ ਜਿਹੜੇ ਨੌਜਵਾਨ ਮਿਹਨਤ ਕਰਦੇ ਆ, ਉਹਨਾਂ ਨੇ ਇੱਕ ਜਿਹੜਾ ਇਹ ਕਮਰਾ ਏ, ਦੇਖੋ ਕਮਰੇ ਦੇ ਜਿਹੜੇ ਹਾਲਾਤ ਹੈ, ਨਸ਼ੇੜੀਆਂ ਦੇ ਵੱਲੋਂ ਜਿਹੜੇ ਇੱਥੇ ਸਮਾਨ ਪਿਆ ਏ ਉਹ ਵੀ ਚੋਰੀ ਕਰ ਲਿਆ ਏ। ਦਰਵਾਜ਼ਾ ਏ, ਦਰਵਾਜ਼ਾ ਤੋੜ ਕੇ ਜਿਹੜੇ ਇੱਥੇ ਡੰਪਲ ਪਏ ਤੇ ਲੋਹੇ ਦੇ, ਉਹ ਵੀ ਦੇਖੋ ਨਸ਼ੇੜੀਆਂ ਦੇ ਵੱਲੋਂ ਚੋਰੀ ਕੀਤੇ ਗਏ ਨੇ। ਸੋ ਇਦਾਂ ਦੇ ਹਾਲਾਤ ਹੈ, ਜਿਹੜੇ ਬੰਦੇ ਚੰਗੇ ਪਾਸੇ ਅ, ਜਾਣਾ ਚਾਹੁੰਦੇ ਆ ਉਹਨਾਂ ਨੂੰ ਲੋਕ ਹੈ ਨਸ਼ੇੜੀ ਨਹੀਂ ਜਾਣ ਦਿੰਦੇ ਐ। ਸੋ ਸ- ਸਾ- ਸਾਡਾ ਇੱਕ ਮਕਸਦ ਇਹੀ ਹੈ ਕਿ ਭਾਈ ਜਿਹੜੇ ਤੁਸੀਂ ਨਸ਼ੇ ਦੇ ਵਿੱਚ ਟਾਈਮ ਲਾਉਂਦੇ ਐ, ਚੋਰੀ ਦੇ ਵਿੱਚ ਟਾਈਮ ਲਾਉਂਦੇ ਐ, ਉਨੀ ਮਿਹਨਤ ਕਰੋ, ਉਹਦੇ ਨਾਲ ਜਿਹੜਾ ਪੈਸਾ ਕਮਾਇਆ ਹੋਇਆ ਆਪਣੇ ਸਰੀਰ ਤੇ ਲਾਓ, ਵਧੀਆ ਕੰਮ ਕਰੋ ਤਾਂ ਕਿ ਲੋਕ ਵੀ ਤੁਹਾਨੂੰ ਸਰਾਹਣ, ਤੁਹਾਨੂੰ ਤੁਹਾਡੇ ਮਾਪੇ ਨੂੰ ਕਹਿਣ ਵੀ ਤੁਹਾਡੇ ਜਿਹੜੀ ਔਲਾਦ ਹੈ ਬਹੁਤ ਵਧੀਆ ਏ। ਸੋ ਦੇਖੋ ਨੌਜਵਾਨ ਮਿਹਨਤ ਕਰ ਰਹੇ ਨੇ, ਬਹੁਤ ਵਧੀਆ ਜਿਹੜਾ ਅ, ਖੁਸ਼ੀ ਹੁੰਦੀ ਹੈ ਮਨ ਨੂੰ ਵੀ ਇਦਾਂ ਦੀ ਜਿਹੜੀ ਮਿਹਨਤ ਕਰਦੇ ਆ। ਜਦੋਂ ਪਿੰਡਾਂ ਪਿੰਡਾਂ ਦੇ ਵਿੱਚ ਜੇ ਇਦਾਂ ਹੀ ਚੱਲਦਾ ਰਿਹਾ, ਪਿੰਡ ਤੇ ਕਸਬੇ ਕਸਬੇ ਤੋਂ ਪੂਰੇ ਪੰਜਾਬ ਦਾ ਜਿਹੜੇ ਹਾਲਾਤ ਬਦਲ ਸਕਦੇ ਨੇ। ਜਿਹੜੇ ਅੱਜ ਪੰਜਾਬ ਦੇ ਹਾਲਾਤ, ਜਿਹਨੂੰ ਕਿ ਅੱਜ ਛੇਵਾਂ ਦਰਿਆ ਨਸ਼ਾ ਦਾ ਕਿਹਾ ਜਾਂਦਾ ਏ, ਕਿਤੇ ਨਾ ਕਿਤੇ ਬਦਲ ਜਾਵੇਗਾ। ਜਿਹੜਾ ਪੰਜਾਬ ਪਹਿਲਾਂ ਸੀ ਉਹ ਦੁਬਾਰਾ ਫੇਰ ਖੁਸ਼ਹਾਲ ਪੰਜਾਬ ਬਣੇਗਾ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਔਰ ਲਾਈਕ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਸਾ- ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ। ਧੰਨਵਾਦ।